ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਤੇ ਅੱਜ ਗੱਲ ਕਰਾਂਗੇ ਗਾਇਕ ਅਤੇ ਅਦਾਕਾਰ Gippy Grewal ਦੀ। Gippy Grewal ਦੀਆਂ ਇਸ ਸਾਲ ਦੇ ਵਿੱਚ ਕਿੰਨੀਆਂ ਫਿਲਮਾਂ ਹੁਣ ਤੱਕ ਰਿਲੀਜ਼ ਹੋਈਆਂ ਨੇ, ਕਿੰਨੀਆਂ ਹਿੱਟ ਹੋਈਆਂ ਨੇ, ਕਿੰਨਾ ਕੁ ਉਹਨਾਂ ਨੇ ਬਾਕਸ ਆਫਿਸ ਤੇ ਧਮਾਲ ਮਚਾਈ ਹੈ। ਪਰ ਇਸ ਤੋਂ ਪਹਿਲਾਂ ਇੱਕ ਚੀਜ਼ ਦੱਸ ਦਈਏ ਕਿ Gippy Grewal ਲਈ ਇਹ ਸਾਲ ਜਿਹੜਾ ਬਹੁਤ ਹੀ ਸ਼ਾਨਦਾਰ ਰਿਹਾ ਹੈ। ਉਹਨਾਂ ਦੀਆਂ ਹੁਣ ਤੱਕ ਤਿੰਨ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ, ਤਿੰਨਾਂ ਨੇ ਸ਼ਾਨਦਾਰ ਕਮਾਈ ਕੀਤੀ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਕਈ ਵਾਰ ਕੀ ਹੁੰਦਾ ਕਿ ਜਦੋਂ ਵੀ ਕੋਈ ਅਦਾਕਾਰ ਜਾਂ ਗਾਇਕ ਆਪਣੀ ਫਿਲਮ ਰਿਲੀਜ਼ ਕਰਦਾ ਤਾਂ ਖਾਸ ਕਰ punjabi ਫਿਲਮਾਂ ਦੀ ਜੇ ਗੱਲ ਕਰੀਏ, punjabi ਫਿਲਮਾਂ ਬਹੁਤ ਘੱਟ ਹੁੰਦੀਆਂ ਨੇ ਜੋ ਬਾਕਸ ਆਫਿਸ ਤੇ ਚੱਲਦੀਆਂ ਨੇ, ਬਹੁਤੀਆਂ ਫਿਲਮਾਂ ਹੁੰਦੀਆਂ ਨੇ ਜੋ ਫਲੋਪ ਜਾਂਦੀਆਂ ਨੇ, ਪਰ Gippy Grewal ਨੇ ਇਸ ਸਾਲ ਤਾਂ ਧਮਾਲ ਮਚਾ ਦਿੱਤੀ ਹੈ। ਸੋ ਕਿਹੜੀਆਂ-ਕਿਹੜੀਆਂ ਫਿਲਮਾਂ ਹਿੱਟ ਗਈਆਂ ਨੇ, ਕੀ ਪੂਰੀ ਉਹਨਾਂ ਦੀ collection ਹੈ, ਕਿਹੜੀ ਫਿਲਮਾਂ ਦਾ ਨਾਮ ਹੈ, ਉਹ ਸਾਰਾ ਜਿਹੜਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਾਰਨਿੰਗ ਟੂ ਦੀ। ਵਾਰਨਿੰਗ ਟੂ ਫਿਲਮ ਦੋ ਫਰਵਰੀ ਵੀਹ ਸੌ ਚੌਵੀ ਨੂੰ ਰਿਲੀਜ਼ ਹੋਈ ਸੀ ਤੇ ਬਜਟ ਸੀ ਇਹਦਾ ਦਸ ਕਰੋੜ ਤੇ ਬਾਕਸ ਆਫਿਸ ਤੇ ਇਸ ਫਿਲਮ ਨੇ ਤੀਹ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀ ਤੇ ਇਹ ਫਿਲਮ ਸੁਪਰ ਹਿੱਟ ਹੋਈ ਸੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੱਟ ਨੂੰ ਚੁੜੇਲ ਟੱਕਰੀ। ਇਸ ਫਿਲਮ ਦੀ ਜਿਹੜੀ ਰਿਲੀਜ਼ਿੰਗ ਡੇਟ ਹੈ, ਇਹ ਫਿਲਮ ਰਿਲੀਜ਼ ਹੋਈ ਸੀ ਪੰਦਰਾਂ ਮਾਰਚ ਵੀਹ ਸੌ ਚੌਵੀ ਨੂੰ ਤੇ ਬਾਕਸ ਆਫਿਸ ਤੇ ਇਸ ਫਿਲਮ ਨੇ ਕਮਾਏ ਸੀ ਬੱਤੀ ਕਰੋੜ ਤੋਂ ਉੱਪਰ ਤੇ ਇਸ ਫਿਲਮ ਦਾ ਬਜਟ ਸੀ ਸਾਢੇ ਬਾਰਾਂ ਕਰੋੜ ਤੇ ਫਿਲਮ ਸੁਪਰ ਹਿੱਟ ਹੋਈ ਸੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਸਭ ਤੋਂ ਵੱਡੀ ਫਿਲਮ ਹੁਣ ਤੱਕ ਦੀ Gippy Grewal ਦੀ, ਛਿੰਦਾ ਛਿੰਦਾ ਨੋ ਪਾਪਾ। ਇਸ ਸਾਲ ਦੀ ਸਭ ਤੋਂ ਵੱਡੀ ਫਿਲਮ ਇਹ ਮੰਨੀ ਜਾਂਦੀ ਹੈ ਤੇ ਇਹ ਜਿਹੜੀ ਫਿਲਮ ਰਿਲੀਜ਼ ਹੋਈ ਸੀ ਦਸ ਮਈ ਵੀਹ ਸੌ ਚੌਵੀ ਨੂੰ ਤੇ ਇਸ ਫਿਲਮ ਦਾ ਬਜਟ ਸੀ ਤੇ ਛਿਆਲੀ ਕਰੋੜ ਤੋਂ ਵੱਧ ਦੀ ਕਮਾਈ ਇਸ ਫਿਲਮ ਨੇ ਬਾਕਸ ਆਫਿਸ ਤੇ ਕੀਤੀ ਸੀ ਤੇ ਇਹ ਫਿਲਮ ਬਲੌਕਬਸਟਰ ਸਾਬਤ ਹੋਈ ਸੀ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਾਲ ਦੇ ਫਿਲਹਾਲ ਸੱਤ ਮਹੀਨੇ ਹੀ ਗੁਜ਼ਰੇ ਨੇ, ਸੱਤਵਾਂ ਮਹੀਨਾ ਚੱਲ ਰਿਹਾ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ, Gippy Grewal ਦੀ ਇੱਕ ਹੋਰ ਫਿਲਮ ਆਉਣ ਵਾਲੀ ਹੈ ਅਰਦਾਸ ਸਰਬੱਤ ਦੇ ਭਲੇ ਦੀ। ਸੋ ਦਰਸ਼ਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਇਸ ਫਿਲਮ ਦਾ, ਕਿਉਂਕਿ ਇਸ ਫਿਲਮ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਫਿਲਮ ਦੇ ਵਿੱਚ ਨੰਦੇੜ ਸਾਹਿਬ ਦੇ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਏ ਨੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਏ ਨੇ, ਤਾਂ ਉਹ ਵੀ ਸੰਗਤਾਂ ਨੂੰ ਜਾਂ ਉਹ ਵੀ ਲੋਕਾਂ ਨੂੰ ਜਾਂ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਉਹ ਵੀ ਇੰਤਜ਼ਾਰ ਹੈ ਕਿ ਕਦੋਂ ਇਹ ਫਿਲਮ ਆਉਂਦੀ ਹੈ ਤੇ ਕਦੋਂ ਅਸੀਂ ਦੇਖਣ ਜਾਂਦੇ ਹਾਂ। ਸੋ ਇਹ ਸੀ ਥੋੜ੍ਹਾ ਹੁਣ ਤੱਕ ਦਾ ਵੇਰਵਾ Gippy Grewal ਇਸ ਸਾਲ ਦੇ ਵਿੱਚ ਜਿਹੜੀਆਂ ਜਿਹੜੀਆਂ ਫਿਲਮਾਂ ਉਹਨਾਂ ਦੀਆਂ ਹਿੱਟ ਗਈਆਂ ਨੇ, ਬਲੌਕਬਸਟਰ ਗਈਆਂ ਨੇ, ਉਹ ਤੁਹਾਡੇ ਨਾਲ ਸਾਂਝਾ ਕੀਤਾ। ਸੋ ਇਸ ਤੋਂ ਬਾਅਦ ਜੋ ਅਗਲੀ ਫਿਲਮ ਆਵੇਗੀ ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।